ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ ਇਹ ਜੀ ਮੇਰਾ ਨਾਮ ਹੈ ਜੀਤ ਸਿੰਘ ਘੜਾਏ ਹੋਈ ਅੱਬੀ ਉਹ ਸਿਲੰਡਰ ਬਦਲ ਕੇ ਜੇ ਉਹ ਦੂਜਾ ਲਾਉਣ ਦੇ ਹੀ ਤੇ ਉਹ ਜਦੋਂ ਮੜਾ ਮੜਾ ਥੂ ਥੂ ਕਰਦੇ ਜੇ ਉਹ ਜਦੋਂ ਤੀਰ ਬਾਲ ਕੇ ਤੇ ਉਹਨੇ ਚੱਲੇ ਨੂੰ ਲਾਉਣ ਲੱਗੀ ਤੇ ਉਹ ਭੱਜ ਕੇ ਸਿਲੰਡਰ ਨੂੰ ਪਾ ਗਈ ਅੱਜ ਮੜ ਕੇ ਸਾਰੇ ਅੰਦਰ ਚ ਹੀ ਲੱਗ ਗਈ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਸਭ ਸੁਆਹ ਗਿਆ ਤੂੰ ਤੁਹਾਡੇ ਥੰਮਣੀ ਵੇਖ ਲੋ ਕੋਈ ਚੀਜ਼ ਨਹੀਂ ਬਜੀ ਅੰਦਾਜ਼ਨ ਕਿੰਨਾ ਕਿ ਨੁਕਸਾਨ ਹੈ ਸੋ ਸਾਰੇ ਹੋ ਗਏ ਨੁਕਸਾਨ ਬੇਲੋ ਵੀ ਹੋਣੇ ਘਰ ਜੁ ਘਰ ਮੈਂ 2 ਲੱਖ ਦੇ ਨੇੜੇ ਹੋ ਗਿਆ ਜੀ ਇੱਥੇ ਕਿਰਾਏ ਤੇ ਰਹਿੰਦੇ ਹੋ ਕਿਰਾਏ ਤੇ ਆ ਹੁਣ ਕੋਈ ਮੰਗ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਤੋਂ ਆਹ ਜੀ ਅਸੀਂ ਤਾਂ ਨੇ ਕੋਈ ਮਤ ਕਰੋ ਸਾਡੀ ਕਰਨਾ ਚਲੋ ਅਸੀਂ ਕੋਈ ਡੀਡਾ ਕਪੜਾ ਲੈ ਲਾਂਗੇ ਸਾਡੇ ਉੱਤੇ ਰਹਿਣ ਨੂੰ ਤੇ ਕੋਈ ਡੀਡਾ ਨਹੀਂ ਰਹਿ ਗਿਆ ਆ ਰਾਤੀ ਗਵਾਂਡੀਆਂ ਨੇ ਆ ਬਿਸਤਰਾ ਦਿੱਤਾ ਦੇ ਵਿੱਚ ਪਏ ਅੱਗੇ ਤੇ ਕਾਬੂ ਕਿਦਾ ਪਾਇਆ ਫਿਰ ਸਾਬੂ ਫਿਰ ਮਸ਼ੀਨਾਂ ਆਈਆਂ ਉਹ ਉਹਨਾਂ ਨੇ ਮਾਰੀ ਪਾਣੀ ਪੂਣੀ ਸੁੱਚਾ ਉੱਤੇ ਦੋ ਦੋ ਮਸ਼ੀਨਾਂ ਆਈਆਂ ਸੀ ਉਹਨਾਂ ਨੇ ਪਾਣੀ ਠੰਡਾ ਕੀਤਾ ਉਹਨੇ ਚਰ ਨੂੰ ਸਾਰਾ ਸਾੜੀ ਜਿਹਾ ਉਹਨਾਂ ਦੇ ਆਉਂਦਿਆ ਕਰਦੇ ਨੇ ਵਿਚਾਰਿਆਂ ਦੀ ਹਵੇ ਫ੍ਰਿਜ ਵੀ ਹਵੇ ਸਾਰੀ ਉੱਤੋਂ ਤੇ ਉਹ ਲੰਬਾਰੀਆਂ ਦੋ ਅੰਦਰ ਉਹ ਵੀ ਸੜ ਗਈਆਂ ਮੱਕ ਪੇਟੀ ਉਹ ਵੀ ਸੜ ਗਈ ਬਿਸਤਰੇ ਵੀ ਭਰੇ ਕੁਛ ਨਹੀਂ ਰਹਿ ਕੁਛ ਨਹੀਂ ਗਿਆ ਕੋਈ ਕਾਪੀ ਕਾਗਤ ਕੁਛ ਨਹੀਂ ਰਹਿ ਗਿਆ ਤਾਂ ਬੈਂਕ ਖਾਤਾ ਉਹ ਵੀ ਸੜ ਗਿਆ ਕੁਛ ਨਹੀਂ ਰਹਿ ਗਿਆ ਨਿਕਲੇ ਹੀ ਨਹੀਂ ਕੁਛ ਕਾਟਨਾ ਜੀ ਵੀਰ ਜੀ ਆਪਣਾ ਆਇਆ ਸਿਲੰਡਰ ਨਾ ਮੈਂ ਬਾਲਣ ਲੱਗਾ ਤਾਂ ਪਿੱਛੇ ਸੁਲਾ ਨੂੰ ਮੈਂ ਅਗ ਲਾਇਆ ਤਾਂ ਸੁਲਾ ਨੂੰ ਲੱਗਿਆ ਨਹੀਂ ਉਹ ਜਾ ਕੇ ਸਿਲੰਡਰ ਨੂੰ ਪਾਏ ਗਿਆ ਉਸ ਵਕਤ ਸਾਰੇ ਅੰਦਰ ਵਿੱਚ ਅਗ ਲੱਗ ਗਈ ਸੀ ਕਿੰਨਾ ਕ ਨੁਕਸਾਨ ਹੈ ਉਸਨ ਸਾਰੇ ਹੋ ਗਿਆ ਜੀ ਅਸੀਂ ਕੁਛ ਨਹੀਂ ਬਸਿਆ ਕੋਈ ਨਹੀਂ ਕੋਈ ਚੀਜ਼ ਨਹੀਂ ਬਸੇ ਅੰਦਾਜ਼ਨ ਫਿਰ ਵੀ ਕਿੰਨਾ ਕੁ ਨੁਕਸਾਨ ਹੋਏਗਾ ਕੋਈ ਲੀੜਾ ਕਬੜਾ ਕੋਈ ਪੰਡਰ ਸੰਡਾ ਕੋਈ ਕਾਪੀ ਨਿਆਣਾ ਦਾ 5 ਫੁੱਟ ਤੱਕ ਕੁਝ ਨਹੀਂ ਬਸਿਆ ਕੋਈ ਛੱਤੀ ਪੇਟ ਤੱਕ ਕੁਝ ਨਹੀਂ ਬਸਿਆ ਸਾੜੀ ਉੱਤਰਾ ਦੇ ਸਰ ਕੁਝ ਨਹੀਂ ਬਸਿਆ ਕੋਈ ਪਾਵਨ ਵਾਲਾ ਦੀਵਾ ਵੀ ਨਹੀਂ ਸਾੜੀ ਬਸਿਆ ਉਸ ਨਹੀਂ ਬਸਿਆ ਕੋਈ ਖਾਣ ਵਾਲਾ ਚੀਜ਼ਾਂ ਨਹੀਂ ਬਸਿਆ ਕੁਝ ਉਪਰ ਪ੍ਰਸ਼ਾਸਨ ਕੋ ਮੰਗ ਕਰਨੀ ਚਾਹੁੰਦੇ ਕੋਈ ਹਾਂਜੀ ਪਰ ਕੋਈ ਮੰਗ ਕੇ ਬਸ ਆਣਾ ਤੇ ਸਾਡੀ ਮਦਦ ਕਰੇ ਸਾਡੀ ਮਦਦ ਕਰੇ ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ ਇਹ ਜੀ ਮੇਰਾ ਨਾਮ ਹੈ ਜੀਤੋ ਘੜਾਏ ਹੋਏ ਅੱਬੀ ਉਹ ਥਲੈਂਡਰ ਬਦਲ ਕੇ ਜੇ ਉਹ ਦੂਜੇ ਦਾ ਲਾਉਣ ਦੇ ਹੀ ਤੇ ਉਹ ਜਦੋਂ ਮੜਾ ਮੜਾ ਸੂਸੂ ਕਰਦੇ ਜੇ ਉਹ ਜਦੋਂ ਤੀਰ ਬਾਲ ਕੇ ਤੇ ਉਹਨੇ ਚਦੜ ਨੂੰ ਲਾਉਣ ਲੱਗੀ ਤੇ ਭੱਜ ਕੇ ਥਲੈਂਡਰ ਨੂੰ ਪਾ ਗਈ ਅੱਜ ਮੁਰ ਕੇ ਸਾਰੇ ਅੰਦਰ ਚ ਲੱਗ ਗਈ ਸਾਰਾ ਕੋ ਸੜ ਕੇ ਸੁਆਹ ਹੋ ਗਿਆ ਸਾਬ ਸੁਆਹ ਹੋ ਗਿਆ ਤੁਹਾਰੇ ਸਾਹਮਣੇ ਵੇਖ ਲੋ ਕੋਈ ਚੀਜ਼ ਨਹੀਂ ਬਚੀ ਅੰਦਾਜ਼ਨ ਕਿੰਨਾ ਕਿ ਨੁਕਸਾਨ ਹੈ ਸੋ ਸਾਰੇ ਹੋ ਗਏ ਨੁਕਸਾਨ ਬੇਲੋ ਵੀ ਹੋਣੇ ਘਰ ਜੁਗਾੜ ਮੈਂ 2 ਲੱਖ ਦੇ ਨੇੜੇ ਹੋ ਗਿਆ ਜੀ ਇੱਥੇ ਕਿਰਾਏ ਤੇ ਰਹਿੰਦੇ ਹੋ ਕਿਰਾਏ ਤੇ ਆਹ ਹੁਣ ਕੋ ਮੰਗ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਤੋਂ ਆਹ ਜੀ ਅਸੀਂ ਤਾਂ ਨਹੀਂ ਕੋਈ ਮਤ ਕਰੋ ਸਾਡੀ ਕਰਨਾ ਚਲੋ ਵਾਹੀ ਪੂਰੀ ਡਾ ਕਪੜਾ ਲੈ ਲਾਂਗੇ ਸਾਡੇ ਉੱਤੇ ਰਹਿਣ ਨੂੰ ਤੇ ਕੋਈ ਡੀਡਾ ਨਹੀਂ ਰਹਿ ਗਿਆ ਆ ਰਾਤੀ ਗਵਾਂਡੀਆਂ ਨੇ ਆ ਬਿਸਤਰਾ ਦਿੱਤਾ ਦੇ ਵਿੱਚ ਪਏ ਅੱਗੇ ਦੇ ਕਾਬੂ ਕਿਦਾ ਪਾਇਆ ਫਿਰ ਸਾਬੂ ਮਸ਼ੀਨਾਂ ਆਈਆਂ ਉਹਨਾਂ ਨੇ ਮਾਰੀ ਪਾਣੀ ਕੋਣੀ ਸੁੱਚਾ ਉੱਤੇ ਦੋ ਦੋ ਮਸ਼ੀਨਾਂ ਆਈਆਂ ਇਹਨਾਂ ਨੇ ਪਾਣੀ ਠੰਡਾ ਕੀਤਾ ਉਹਨੇ ਚਰ ਨੂੰ ਸਾਰਾ ਸਾੜੇ ਗਿਆ ਉਹਨਾਂ ਦੇ ਆਉਂਦਿਆ ਕਰਦੇ ਨੇ ਵਿਚਾਰਿਆਂ ਦੀ ਅਵੇ ਫਰਿਜ ਵੀ ਅਵੇ ਸਾਰੀ ਉਤੋਂ ਤੇ ਉਹ ਲੰਬਾਰੀਆਂ ਦੋ ਅੰਦਰ ਉਹ ਵੀ ਸੜ ਗਈਆਂ ਮੱਕ ਪੇਟੀ ਉਹ ਵੀ ਸੜ ਗਈਏ ਬਿਸਤਰੇ ਵੀ ਭਰੇ ਕੁਛ ਨਹੀਂ ਰਹਿ ਕੁਛ ਨਹੀਂ ਗਿਆ ਕੋਈ ਕਾਪੀ ਕਾਗਤ ਕੁਛ ਨਹੀਂ ਰਹਿ ਗਿਆ ਤਾਂ ਬੈਂਕ ਖਾਤਾ ਉਹ ਵੀ ਸਾਡੇ ਕੋਲ ਕੁਝ ਨਹੀਂ ਰਹਿ ਗਿਆ ਕਿ ਨਿਕਲੇ ਹੀ ਨਹੀਂ ਕੁਝ ਕਾਪਨਾ ਜੀ ਵੀਰ ਜੀ ਆਪਣਾ ਆਇਆ ਸਿਲੰਡਰ ਨਾ ਮੈਂ ਬਾਲਣ ਲੱਗਾ ਤਾਂ ਪਿੱਛੇ ਸੂਲਾ ਨੂੰ ਮੈਂ ਅਗ ਲਾਇਆ ਤਾਂ ਸੂਲਾ ਨੂੰ ਲੱਗ ਗਿਆ ਨਹੀਂ ਉਹ ਜਾ ਕੇ ਸਿਲੰਡਰ ਨੂੰ ਪਾਏ ਗਿਆ ਉਸ ਵਕਤ ਸਾਰੇ ਅੰਦਰ ਵਿੱਚ ਅਗ ਲੱਗ ਗਿਆ ਜੀ ਕਿੰਨਾ ਕ ਨੁਕਸਾਨ ਹੈ ਉਸਨ ਸਾਰੇ ਹੋ ਗਿਆ ਜੀ ਅਸੀਂ ਕੁਝ ਨਹੀਂ ਬਸਿਆ ਕੋਈ ਚੀਜ਼ ਨਹੀਂ ਬਸਿਆ ਅੰਦਾਜ਼ਨ ਫਿਰ ਵੀ ਕਿੰਨਾ ਕ ਨੁਕਸਾਨ ਹੋਏਗਾ ਕੋਈ ਲੀੜਿਆ ਕਬੜਾ ਕੋਈ ਪੰਡਰ ਸੰਡਾ ਕੋਈ ਕਾਪੀ ਨਿਆਨਾ ਦਾ 5 ਫੁੱਟ ਤੱਕ ਕੁਛ ਨਹੀਂ ਬਸਿਆ ਕੋਈ ਛੱਤੀ ਪੇਟ ਤੱਕ ਕੁਛ ਨਹੀਂ ਬਸਿਆ ਸਾਡੀ ਉੱਤਰਾ ਦੇ ਸਰ ਕੁਛ ਨਹੀਂ ਬਸਿਆ ਕੋਈ ਪਾਵਨ ਵਾਲਾ ਰੀੜਿਆ ਵੀ ਨਹੀਂ ਸਾਡੀ ਬਸਿਆ ਉਸ ਨਹੀਂ ਬਸਿਆ ਕੋਈ ਖਾਣ ਵਾਲਾ ਚੀਜ਼ਾਂ ਨਹੀਂ ਬਸਿਆ ਕੁਛ ਵੀ ਉਪਰ ਪ੍ਰਸ਼ਾਸਨ ਕੋ ਮੰਗ ਕਰਨੀ ਚਾਹੁੰਨੇ ਕੋਈ ਹਾਂਜੀ ਪਰ ਕੋਈ ਮੰਗ ਕੇ ਬਸ ਆਣਾ ਤੇ ਸਾਡੀ ਮਦਦ ਕਰੇ ਸਾਡੀ ਮਦਦ ਕਰੇ